ਅੱਜ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਤੇ ਅਕਾਲੀ ਦਲ ਨੂੰ ਵੱਡੀ ਸਪੋਰਟ ਮਿਲੀ ਹੈ ਤੇ ਸੁਖਬੀਰ ਬਾਦਲ ਪੂਰੇ ਬਾਗੋ ਬਾਗ ਹੋਏ ਨੇ। ਅੱਜ ਇਸ ਵਕਤ ਤੱਕ ਦੀਆਂ ਚਾਰ ਖਬਰਾਂ ਤੁਹਾਨੂੰ ਦੱਸਣੀਆਂ ਨੇ ਤੇ ਪਹਿਲੀ ਵੱਡੀ ਖਬਰ ਇਹੀ ਹੈ ਕਿ ਲੌਂਗੋਵਾਲ ਤੋਂ ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਦੀ ਪ੍ਰਧਾਨ ਬੀਬੀ ਪਰਮਿੰਦਰ ਕੌਰ ਬਰਾੜ, ਉਹਨੇ ਆਮ ਆਦਮੀ ਪਾਰਟੀ ਛੱਡੀ ਹੈ ਤੇ ਆਮ ਆਦਮੀ ਪਾਰਟੀ ਛੱਡ ਕੇ ਤੇ ਨਗਰ ਕੌਂਸਲ ਦੀ ਪ੍ਰਧਾਨ ਜਿਹੜੀ ਹੈ ਉਹ ਅਕਾਲੀ ਦਲ 'ਚ ਸ਼ਾਮਲ ਹੋ ਗਈ ਹੈ। ਹੁਣ ਇਹ ਕੀ ਕਵਾਂਗੇ? ਆਮ ਤੌਰ ਤੇ ਲੋਕ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ, ਦੂਜੀਆਂ ਪਾਰਟੀਆਂ ਛੱਡ ਕੇ ਉਧਰ ਨੂੰ ਆਉਂਦੇ ਹੁੰਦੇ ਨੇ, ਪਰ ਇਹ ਤਾਂ ਉਲਟੀ ਗੰਗਾ ਚੱਲ ਰਹੀ ਹੈ। ਆਮ ਆਦਮੀ ਪਾਰਟੀ ਛੱਡ ਕੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆਂ ਹੋਇਆਂ ਜੇ ਵਿਅਕਤੀ ਅਕਾਲੀ ਦਲ ਵੱਲ ਜਾ ਰਹੇ ਨੇ, ਤਾਂ ਇਹ ਆਮ ਆਦਮੀ ਪਾਰਟੀ ਲਈ ਕੋਈ ਛੋਟੀ ਗੱਲ ਨਹੀਂ। ਪਿਛਲੇ ਦਿਨੀਂ ਵੀ ਕੁਝ ਇਸ ਤਰ੍ਹਾਂ ਹੋਇਆ। ਪਿਛਲੇ ਦਿਨੀਂ ਕੁਝ ਵਿਅਕਤੀ ਆਮ ਆਦਮੀ ਪਾਰਟੀ ਸਰਕਾਰ ਹੁੰਦਿਆਂ ਛੱਡ ਕੇ ਗਏ, ਕੁਝ ਅਕਾਲੀ ਦਲ 'ਚ ਚਲੇ ਗਏ, ਕੁਝ ਬੀਜੇਪੀ 'ਚ ਚਲੇ ਗਏ, ਕਾਂਗਰਸ 'ਚ ਵੀ ਗਏ ਨੇ ਕੁਝ। ਆਮ ਤੌਰ ਤੇ ਇੰਜ ਬਹੁਤ ਘੱਟ ਹੁੰਦਾ, ਹੋਣਾ ਤਾਂ ਇੰਜ ਚਾਹੀਦਾ ਸੀ ਵੀ ਦੂਜੀਆਂ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਆਉਂਦੇ। ਹੁਣ ਸੁਖਬੀਰ ਬਾਦਲ ਸਾਹਿਬ ਨੇ ਉਹ ਜਿਹੜੀ ਬੀਬੀ ਪਰਮਿੰਦਰ ਕੌਰ ਬਰਾੜ ਹੈ, ਜਿਹੜੀ ਨਗਰ ਕੌਂਸਲ ਦੀ ਪ੍ਰਧਾਨ ਸੀ ਲੌਂਗੋਵਾਲ ਤੋਂ, ਉਹਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਾ ਲਿਆ। ਸੁਖਬੀਰ ਬਾਦਲ ਨੇ ਪੂਰੀ ਖੁਸ਼ੀ ਦੇ ਵਿੱਚ ਸਰੋਪਾ ਪਾ ਕੇ ਤੇ ਉਹਨੂੰ ਪਾਰਟੀ ਜੁਆਇਨ ਕਰਾਈ ਹੈ। ਵੈਸੇ ਅਕਾਲੀ ਦਲ ਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਹੈ ਪੰਜਾਬ 'ਚ। ਅਕਾਲੀ ਦਲ ਪੂਰਾ ਹੀ ਡਾਊਨ ਗਿਆ ਹੋਇਆ, ਕਿਉਂਕਿ ਅਕਾਲੀ ਦਲ ਦਾ ਰਾਜ ਲੋਕਾਂ ਨੇ ਵੇਖਿਆ ਹੋਇਆ, ਕਾਂਗਰਸ ਦਾ ਰਾਜ ਵੀ ਲੋਕਾਂ ਨੇ ਵੇਖਿਆ ਹੋਇਆ ਤੇ ਬੀਜੇਪੀ ਦਾ ਵੀ ਅਕਾਲੀ ਦਲ ਦੇ ਨਾਲ ਰਲ ਕੇ ਜਿਹੜਾ ਰਾਜ ਪੰਜਾਬ ਦੇ ਵਿੱਚ ਚੱਲਿਆ, ਉਹ ਵੀ ਲੋਕਾਂ ਨੇ ਸੁੱਖ ਨਾਲ ਵੇਖਿਆ ਹੋਇਆ। ਆਮ ਆਦਮੀ ਪਾਰਟੀ ਰਹਿੰਦੀ ਸੀ, ਇਹਦੇ ਵੀ ਦਰਸ਼ਨ ਹੋ ਗਏ ਲੋਕਾਂ ਨੂੰ। ਹੁਣ ਅਕਾਲੀ ਦਲ ਨੂੰ ਕੀ ਫਾਇਦਾ ਹੋ ਰਿਹਾ? ਦੇਖੋ, ਅਕਾਲੀ ਦਲ ਪਿਛਲੇ ਟਾਈਮ 'ਚ ਜਿੰਨਾ ਡਾਊਨ ਡਿੱਗਿਆ ਸੀ ਤੇ ਜਿਵੇਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਖਿਲਾਫ ਹੀ ਅਕਾਲੀ ਦਲ ਦੇ ਵਿੱਚ ਵੱਡੀ ਬਗਾਵਤ ਹੋਈ, ਬੀਬੀ ਜਗੀਰ ਕੌਰ ਹੋਰੀਂ ਛੱਡ ਗਏ, ਪਰਮਿੰਦਰ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਹੋਰੀਂ ਛੱਡ ਗਏ, ਕਿੰਨੇ ਹੋਰ ਵੱਡੇ ਆਗੂ ਆਮ ਆਦਮੀ ਪਾਰਟੀ, ਜਿਹੜੇ ਅਕਾਲੀ ਦਲ ਦੇ ਸੀਗੇ, ਉਹ ਅਕਾਲੀ ਦਲ ਨੂੰ ਛੱਡ ਗਏ ਸੀ। ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਕਰਨ ਲਈ ਸਿਕੰਦਰ ਸਿੰਘ ਮਲੂਕਾ ਹੋਰੀਂ ਵੀ ਪਾਸੇ ਹੋ ਗਏ ਸੀਗੇ। ਕਿੰਨੇ ਹੋਰ ਵੱਡੇ ਆਗੂ ਜਿਨ੍ਹਾਂ ਦੇ ਆਪਾਂ ਨਾਂ ਲੈ ਸਕਦੇ ਹਾਂ, ਸੁਖਬੀਰ ਬਾਦਲ ਪ੍ਰਧਾਨਗੀ ਤੇ ਅੜੇ ਰਹੇ। ਤੇ ਹੁਣ ਆ ਪਿਛਲੇ 3-4 ਮਹੀਨਿਆਂ ਦੇ ਵਿੱਚ ਅਕਾਲੀ ਦਲ ਨੂੰ ਆਪਾਂ ਕਹਿ ਸਕਦੇ ਹਾਂ ਕਿ ਫਿਰ ਦੁਬਾਰਾ ਥੋੜ੍ਹਾ ਜਿਹਾ ਹੌਸਲਾ, ਜਿਵੇਂ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ, ਐਵੇਂ ਦੇ ਸਹਾਰੇ ਮਿਲੇ ਨੇ।
ਕਿਉਂਕਿ ਜਦੋਂ ਜਿਮਨੀ ਚੋਣਾਂ ਹੋਈਆਂ ਤਰਨਤਾਰਨ ਦੀਆਂ, ਉੱਥੇ ਅਕਾਲੀ ਦਲ ਦਾ ਦੂਜੇ ਨੰਬਰ ਤੇ ਰਹਿਣਾ। ਫਿਰ ਆ ਜ਼ਿਲ੍ਹਾ ਪ੍ਰੀਸ਼ਦਾਂ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋਈਆਂ, ਇਹਨਾਂ 'ਚ ਵੀ ਅਕਾਲੀ ਦਲ ਦੇ ਕੁਝ ਕੁ ਬੰਦੇ ਜਿੱਤੇ। ਭਾਵੇਂ ਕਿ ਜਿਸ ਪੱਧਰ ਦੀ ਪਾਰਟੀ ਅਕਾਲੀ ਦਲ ਸੀ, ਜਿੰਨੀ ਖੇਤਰੀ ਪਾਰਟੀ ਪੁਰਾਣੀ ਹੈ ਅਕਾਲੀ ਦਲ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਦੇ ਜਿਉਂਦੇ ਟਾਈਮ ਤੱਕ ਉਹ ਰਹੀ ਹੈ ਪਾਰਟੀ, ਉਸ ਹਿਸਾਬ ਨਾਲ ਸੁਖਬੀਰ ਦੀ ਅਗਵਾਈ ਦੇ ਵਿੱਚ ਪਾਰਟੀ ਬਹੁਤ ਥੱਲੇ ਡਿੱਗੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਪਰ ਦੁਬਾਰਾ ਫਿਰ ਮਾਮੂਲੀ ਜਿਹੀ, ਜਿਵੇਂ ਆਖਰੀ ਸਾਹਾਂ ਤੇ ਕੋਈ ਪਿਆ ਹੋਵੇ ਤੇ ਡਾਕਟਰ ਐ ਨਹੀਂ ਕਹਿ ਦਿੰਦੇ ਹੁੰਦੇ ਵੀ ਨਹੀਂ, ਮਾੜੀ ਜਿਹੀ ਅੱਖ ਥੱਲਿਓਂ ਪੁਤਲੀ ਹਿੱਲੀ ਹੈ, ਇੰਨਾ ਕੁ ਫਰਕ ਅਕਾਲੀ ਦਲ ਦਾ ਫੇਰ ਪੈਂਦਾ ਨਜ਼ਰ ਆ ਰਿਹਾ। ਹੁਣ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਭਗਵੰਤ ਮਾਨ ਤੇ ਰਾਜਾ ਵੜਿੰਗ ਦਾ ਇੱਕ ਵਾਰ ਫੇਰ ਪੇਚਾ ਜਿਹਾ ਪਿਆ, ਕਿਉਂਕਿ ਰਾਜਾ ਵੜਿੰਗ ਨੇ ਇੱਕ ਪਹਿਲਾਂ ਤਾਂ ਬੜਾ ਹਾਸੋਹੀਣਾ ਬਿਆਨ ਦੇ ਬੈਠੇ, ਬਾਅਦ ਚ ਰਾਜਾ ਵੜਿੰਗ ਨੇ ਅੱਜ ਆਪਣੇ ਹੀ ਬਿਆਨ ਨੂੰ ਬਦਲਿਆ। ਭਗਵੰਤ ਮਾਨ ਨੇ ਰਾਜਾ ਵੜਿੰਗ ਦੇ ਬਿਆਨ ਤੇ ਤੰਜ ਕੀਤਾ ਹੈ, ਪਰ ਭਗਵੰਤ ਮਾਨ ਆਪੇ ਫਾਥੜੀਏ ਨੀ ਤੈਨੂੰ ਕੌਣ ਛੁਡਾਏ ਵਾਂਗ ਆਪਦੇ ਹੀ ਬਿਆਨ 'ਚ ਘਿਰਦੇ ਨਜ਼ਰ ਆ ਰਹੇ ਨੇ। ਬਿਆਨ ਕੀ, ਤੁਸੀਂ ਸਾਰਿਆਂ ਨੇ ਸੁਣ ਲਿਆ। ਰਾਜਾ ਵੜਿੰਗ ਕਹਿੰਦੇ ਬਈ ਜਿਹੜਾ ਬਾਹਰੋਂ ਪਾਜਾ 48, ਰਾਜਾ ਵੜਿੰਗ ਜਦੋਂ ਗੱਲ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਨੇ ਹਰ ਮਹੀਨੇ ਔਰਤਾਂ ਨੂੰ, ਬੀਬੀਆਂ ਨੂੰ 1000 ਰੁਪਈਆ ਦੇਣ ਦੀ ਗੱਲ ਕੀਤੀ ਸੀ, ਇਸ ਹਿਸਾਬ ਨਾਲ ਇੱਕ ਬੀਬੀ ਦਾ ਇੱਕ ਸਾਲ ਦਾ 12,000 ਬਣਦਾ ਤੇ 5 ਸਾਲਾਂ ਦਾ ਬਾਹਰੋਂ ਪਾਜੀ ਵੈਸੇ ਤਾਂ 60 ਹੁੰਦਾ, ਪਰ ਰਾਜਾ ਵੜਿੰਗ ਕਹਿੰਦੇ ਬਾਹਰੋਂ ਪਾਜਾ ਤੇ ਪਿੱਛੋਂ ਇੱਕ ਉਹਨਾਂ ਦਾ ਸਪੋਰਟਰ ਕਹਿ ਲਓ, ਪਿੱਛ ਲੱਗ ਕਹਿ ਲਓ, ਉਹ ਕਹਿੰਦਾ 48 ਤੇ ਰਾਜਾ ਵੜਿੰਗ ਸਾਹਿਬ ਨੇ ਵੀ ਕਹਿ ਦਿੱਤਾ 48। ਉਦੋਂ ਬਾਅਦ ਭਗਵੰਤ ਮਾਨ ਨੇ ਇਸ ਮੁੱਦੇ ਦੇ ਉੱਪਰ ਵਿਅੰਗ ਕੀਤਾ। ਉਹ ਕਹਿੰਦੇ ਲੈ ਇੱਧਰ ਬਾਹਰੋਂ ਪਾਜਾ 60 ਨੂੰ ਬਾਹਰੋਂ ਪਾਜਾ 48 ਬਣਾਈ ਜਾਂਦੇ ਰਾਜੇ ਵੜਿੰਗ ਹੋਰੀਂ। ਇਸ ਮਾਮਲੇ ਦੇ ਉੱਪਰ ਰਾਜਾ ਵੜਿੰਗ ਨੇ ਫੇਰ ਬਿਆਨ ਆਪਦਾ ਸਪਸ਼ਟੀਕਰਨ ਦਿੱਤਾ। ਉਹ ਕਹਿੰਦੇ ਵੇਖੋ, ਅਜੇ ਇਹਨਾਂ ਦੇ ਬੀਤੇ ਆ ਸਾਲ 4, ਪੰਜਵਾਂ ਸਾਲ ਤਾਂ ਅਜੇ ਇਹਨਾਂ ਨੇ ਬਿਤਾਉਣਾ ਹੈ। ਹੁਣ ਤੱਕ ਇਹ ਬਾਹਰੋਂ ਚੌਕਾ, ਕਹਿੰਦੇ 4 ਸਾਲ ਬੀਤੇ ਆ ਤਾਂ ਇੱਕ ਸਾਲ ਦਾ 12,000 ਇੱਕ ਬੀਬੀ ਦਾ ਬਣਦਾ ਤੇ ਬਾਹਰੋਂ ਚੌਕਾ 48 ਹੁੰਦਾ। ਕਹਿੰਦੇ ਅਸੀਂ ਤਾਂ ਸਹੀ ਕਿਹਾ, ਪਰ ਕਿਹਾ ਅਸਲ 'ਚ ਰਾਜਾ ਵੜਿੰਗ ਨੇ ਵੀ ਸਹੀ ਨਹੀਂ ਸੀ। ਬਾਹਰੋਂ ਪਾਜਾ ਕਹਿ ਕੇ ਤੇ ਬਾਅਦ 'ਚ 48 ਕਹਿਣਾ, ਇਹ ਠੀਕ ਨਹੀਂ ਸੀ। ਜਾਂ ਫਿਰ ਸਪਸ਼ਟ ਕਰ ਦਿੰਦੇ ਵੀ 4 ਸਾਲ ਅਜੇ ਬੀਤੇ ਨੇ, ਪਰ ਉਹ ਹੁਣ ਉਹ ਆਪਣੀ ਢਕਣ ਲੱਗੇ ਨੇ। ਪਰ ਭਗਵੰਤ ਮਾਨ ਉਹ ਕਿਹੜੇ ਮੂੰਹ ਨਾਲ ਕਹਿੰਦੇ ਨੇ ਵੀ ਰਾਜਾ ਵੜਿੰਗ ਤਾਂ ਹਿਸਾਬ ਗਲਤ ਕਰੀ ਜਾਂਦਾ, ਬਾਹਰੋਂ ਪਾਜਾ ਤਾਂ 60 ਹੁੰਦਾ। ਜਨਾਬ, ਤੁਹਾਨੂੰ ਤਾਂ ਪਤਾ ਹੈ ਨਾ ਬਾਹਰੋਂ ਪਾਜਾ 60 ਹੁੰਦਾ।
ਭਗਵੰਤ ਮਾਨ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਰਾਜਾ ਵੜਿੰਗ ਕਹਿੰਦਾ ਹੈ ਕਿ ਬਾਹਰੋਂ ਪੰਜਾ 48 ਹੁੰਦਾ ਹੈ, ਤੇ ਭਗਵੰਤ ਮਾਨ ਸਾਹਿਬ, ਤੁਸੀਂ ਰਾਜਾ ਵੜਿੰਗ ਦਾ ਮਜ਼ਾਕ ਉਡਾ ਰਹੇ ਹੋ ਵੀ ਉਹਨੂੰ ਤਾਂ ਹਿਸਾਬ ਨਹੀਂ ਆਉਂਦਾ, ਜਦੋਂ ਕਿ ਬਾਹਰੋਂ ਪੰਜਾ ਤਾਂ 60 ਹੁੰਦਾ ਹੈ। ਪਰ ਮਾਨ ਸਾਹਿਬ, ਤੁਹਾਨੂੰ ਤਾਂ ਹਿਸਾਬ ਆਉਂਦਾ ਹੈ, ਤੁਹਾਨੂੰ ਤਾਂ ਚੰਗਾ ਭਲਾ ਪਤਾ ਵੀ ਬਾਹਰੋਂ ਪੰਜਾ 60 ਹੁੰਦਾ ਹੈ। ਫਿਰ ਗੱਲ ਤਾਂ ਹੋ ਰਹੀ ਹੈ ਬੀਬੀਆਂ ਦੇ 1000 ਰੁਪਏ ਮਹੀਨੇ ਦੀ ਤੇ ਸਾਲ ਦਾ 12,000, ਤੇ ਤੁਸੀਂ ਤਾਂ ਮਾਨ ਸਾਹਿਬ ਆਪ ਹੀ ਹਿਸਾਬ ਕਰਤਾ ਵੀ 5 ਸਾਲਾਂ ਦਾ ਹਰ ਇੱਕ ਬੀਬੀ ਦਾ 60,000 ਬਣਦਾ ਹੈ। ਹਾਂ, ਠੀਕ ਹੈ, ਹਿਸਾਬ ਤਾਂ ਤੁਸੀਂ ਠੀਕ ਕਰਤਾ, ਪਰ ਦੇਣੇ ਕਦੋਂ ਹੈ? ਸਵਾਲ ਤਾਂ ਇਹ ਹੈ ਨਾ। ਰਾਜਾ ਵੜਿੰਗ ਨੇ ਚਲੋ ਗਲਤ ਕਹਿਤਾ ਬਾਹਰੋਂ ਪੰਜਾ 48, ਆਪਾਂ ਸਾਰਿਆਂ ਨੇ ਹੱਸ ਲਿਆ, ਮਾਨ ਸਾਹਿਬ ਤੁਸੀਂ ਵੀ ਹੱਸ ਲਿਆ, ਪਰ ਸਵਾਲ ਤਾਂ ਇਹ ਆ ਨਾ ਵੀ ਜੇ ਤੁਹਾਨੂੰ ਹਿਸਾਬ ਪਤਾ ਹੈ ਕਿ ਬਾਹਰੋਂ ਪੰਜ 60 ਹੁੰਦਾ ਹੈ, ਤਾਂ ਫਿਰ ਤੁਸੀਂ ਕਦੋਂ ਦੇਣੇ ਨੇ? ਦੇਣੇ ਵੀ ਨੇ ਕਿ ਸੁਖਬੀਰ ਬਾਦਲ ਨੇ ਜਿਵੇਂ ਪਾਣੀ 'ਚ ਬੱਸਾਂ ਚਲਾਈਆਂ ਸੀ ਅਖੀਰਲੇ ਹਫ਼ਤੇ ਆ ਕੇ, ਤੇ ਉੱਥੇ ਹਰੀਕੇ ਪੱਤਨ ਇੱਕ ਘੜੁੱਕਾ ਜਿਹਾ ਬਣਾ ਕੇ ਪਾਣੀ 'ਚ ਤਾਰਤਾ ਸੀ, ਕਿਤੇ ਉਦਾਂ ਤਾਂ ਨਹੀਂ ਕਰਨਾ ਤੁਸੀਂ? ਹੁਣ ਮਾਨ ਸਾਹਿਬ ਨੂੰ ਇਸ ਗੱਲ ਦਾ ਜਵਾਬ ਜ਼ਰੂਰ ਦੇਣਾ ਪਏਗਾ। ਦੂਜਿਆਂ ਦੀ ਖਿੱਲੀ ਉਡਾਉਂਦੇ ਨੇ ਵੀ ਉਹਨਾਂ ਨੂੰ ਹਿਸਾਬ ਨਹੀਂ ਕਰਨਾ ਆਉਂਦਾ, ਤੁਹਾਨੂੰ ਤਾਂ ਦੇਣਾ ਨਹੀਂ ਆਉਂਦਾ। ਤੁਸੀਂ ਤਾਂ ਪੰਜਾਬ ਦੀਆਂ ਔਰਤਾਂ ਬੀਬੀਆਂ ਨਾਲ ਮਜ਼ਾਕ ਕੀਤਾ। 2022 ਚ ਤੁਹਾਡੀ ਸਰਕਾਰ ਬਣਨ ਦੇ ਵਿੱਚ ਸਿੱਧਾ ਹੀ 50% ਹੱਥ ਬੀਬੀਆਂ ਨੂੰ ਦਿੱਤੇ ਇਸ ਝੂਠੇ ਲਾਰੇ ਦਾ ਸੀ ਕਿ 1000 ਰੁਪਈਆ ਮਹੀਨਾ ਤੁਹਾਡੇ ਖਾਤਿਆਂ 'ਚ ਪਾਵਾਂਗੇ। ਬੀਬੀਆਂ ਨੇ ਇਸ ਲਾਰੇ ਦੇ ਮੂੰਹ ਨੂੰ 50% ਵੋਟ ਸਿੱਧੀ ਤੁਹਾਨੂੰ ਭੁਗਤੀ, ਜਿਹੜੀ ਸ਼ਾਇਦ ਨਹੀਂ ਸੀ ਭੁਗਤੀ। ਤੁਹਾਡੀ ਸਰਕਾਰ ਬਣੀ ਤੇ ਉਸ ਤੋਂ ਬਾਅਦ ਜੇ ਤੁਸੀਂ ਖੁਦ ਹੀ ਮੰਨਦੇ ਹੋ ਕਿ ਬਾਹਰੋਂ ਪੰਜਾ 60 ਬਣਦਾ ਤੇ 60,000 ਰੁਪਈਆ ਹਰ ਬੀਬੀ ਦੇ ਖਾਤੇ 'ਚ ਫਿਰ ਤੁਹਾਨੂੰ ਪਾਉਣਾ ਚਾਹੀਦਾ ਹੈ, ਜੇ ਨੈਤਿਕਤਾ ਹੈਗੀ ਹੈ ਤਾਂ। ਹੁਣ ਅਗਲੀ ਖਬਰ ਤੇ ਗੱਲ ਕਰਦੇ ਹਾਂ। ਪਿਆਰਿਓ, ਅੱਜ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਜਿਹੜੇ ਆ, ਉਹ 3-4 ਘੰਟਿਆਂ ਦੇ ਲਈ ਜਥੇਬੰਦੀਆਂ ਨੇ ਬਲੌਕ ਕੀਤੇ ਆ। ਕਈ ਸਾਰੀਆਂ ਮੰਗਾਂ ਨੇ। ਇੱਕ ਤਾਂ ਜਿਹੜਾ ਮਨਰੇਗਾ ਦਾ ਨਾਮ ਬਦਲ ਕੇ ਤੇ ਉਹਦੇ ਵਿੱਚ ਸੋਧਾਂ ਕੀਤੀਆਂ ਨੇ, ਉਹਦੇ ਖਿਲਾਫ। ਇੱਕ ਜਿਹੜਾ ਇਹ ਬਿਜਲੀ ਸੋਧ ਬਿੱਲ ਲੈ ਕੇ ਆਈ ਹੈ ਭਾਰਤ ਸਰਕਾਰ, ਉਹਦੇ ਖਿਲਾਫ ਪਹਿਲਾਂ ਵੀ ਮੋਰਚਾ ਚੱਲ ਰਿਹਾ ਤੇ ਹੁਣ ਫਿਰ ਅੱਜ ਟੋਲ ਪਲਾਜ਼ੇ ਬੰਦ ਕੀਤੇ ਗਏ ਆ KMM ਵੱਲੋਂ। ਪੰਜਾਬ ਦੇ ਵਿੱਚ 3-4 ਘੰਟਿਆਂ ਦੇ ਲਈ ਬਲੌਕ ਕੀਤੇ ਜਾਣਗੇ। ਉਧਰ ਜਿਹੜੇ ਬੇਰੁਜ਼ਗਾਰ ਨੇ, ਉਹ ਭਗਵੰਤ ਮਾਨ ਦੀ ਕੋਠੀ ਅੱਗੇ ਇਕੱਠੇ ਹੋਏ ਨੇ। ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਸਾਡੇ ਰਾਜ 'ਚ ਕਿਸੇ ਨੂੰ ਧਰਨਾ ਲਾਉਣਾ ਨਹੀਂ ਪਏਗਾ, ਲਾਠੀ ਚਾਰਜ ਅਸੀਂ ਹੋਣ ਹੀ ਨਹੀਂ ਦੇਣੇ। ਪਰ ਅੱਜ ਮਾਨ ਸਾਹਿਬ ਦਾ ਰਾਜ ਆ, ਕੀ ਧਰਨੇ ਨਹੀਂ ਲੱਗ ਰਹੇ ਕਿ ਲਾਠੀ ਚਾਰਜ ਨਹੀਂ ਹੋ ਰਹੇ? ਬੇਰੁਜ਼ਗਾਰਾਂ ਦੇ ਰੱਜ ਕੇ ਪੁੜੇ ਕੁੱਟੇ ਜਾ ਰਹੇ ਨੇ, ਸੇਕਿਆ ਜਾ ਰਿਹਾ, ਰੁਜ਼ਗਾਰ ਦੀ ਥਾਂ ਤੇ ਉਹਨਾਂ ਨੂੰ ਡਾਂਗਾਂ ਮਿਲਦੀਆਂ ਨੇ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਪਿਛਲੀਆਂ ਸਰਕਾਰਾਂ ਵੇਲੇ ਵੀ ਜਦੋਂ ਰੋਟੀ ਮੰਗਣ, ਰੁਜ਼ਗਾਰ ਮੰਗਣ ਆਉਂਦੇ ਆ ਧੀਆਂ ਪੁੱਤ, ਤੇ ਪੱਗਾਂ ਬੰਨ੍ਹ ਕੇ ਆਇਆਂ ਨੂੰ ਪੱਗਾਂ ਗਲ 'ਚ ਪਾ ਕੇ ਤੋਰਦੀਆਂ ਸਰਕਾਰਾਂ ਤੇ ਮੇਰੇ ਕਾਲਜੇ ਨੂੰ ਧੂ ਪੈਂਦੀ ਹੈ। ਮਾਨ ਸਾਹਿਬ, ਇੰਨਾ ਹੀ ਝੂਠਾ ਸੀ ਤੁਹਾਡਾ ਕਾਲਜਾ? ਉਦੋਂ ਤੇ ਤੁਹਾਨੂੰ ਧੂ ਪੈਂਦੀ ਸੀ, ਅੱਜ ਤੁਹਾਡੇ ਰਾਜ 'ਚ ਵੀ ਬੇਰੁਜ਼ਗਾਰਾਂ ਤੇ ਬਥੇਰੇ ਲਾਠੀ ਚਾਰਜ ਹੁਣ ਤੱਕ ਹੋਏ ਤੇ ਅੱਜ ਵੀ ਹੋ ਰਹੇ। ਹੁਣ ਤੁਹਾਨੂੰ ਧੂ ਕਿਉਂ ਨਹੀਂ ਪੈਂਦੀ? ਹੁਣ ਉਹ ਧੂ ਗਈ ਕਿੱਧਰ ਤੁਹਾਡੀ? ਕਿ ਧੂ ਸਿਰਫ ਉਦੋਂ ਉਦੋਂ ਹੀ ਪੈਂਦੀ ਸੀ ਜਦੋਂ ਤੁਸੀਂ ਮੁੱਖ ਮੰਤਰੀ ਨਹੀਂ ਸੀ ਬਣੇ? ਇਹਦਾ ਜਵਾਬ ਮੈਨੂੰ ਕਿਸੇ ਨੇ ਨਹੀਂ ਦੇਣਾ, ਮੈਨੂੰ ਪਤਾ। ਪਿਛਲੇ ਦਿਨਾਂ ਤੋਂ ਪੱਤਰਕਾਰਾਂ ਤੇ ਪਰਚੇ ਦਰਜ ਹੋਏ ਨੇ, ਹੋ ਸਕਦਾ ਹੋਰ ਵੀ ਹੋ ਜੇ ਇਸ ਚੱਕਰ 'ਚ ਵੀ ਸਵਾਲ ਇੰਨੇ ਵੱਡੇ ਕਿਉਂ ਪੁੱਛੇ ਜਾ ਰਹੇ। ਪਰ ਅਗਲੀ ਖਬਰ ਤੇ ਗੱਲ ਕਰਦੇ ਹਾਂ। ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦਾ ਇੱਕ ਸਰਪੰਚ ਕਤਲ ਕਰ ਦਿੱਤਾ ਗਿਆ ਸੀ ਪੰਜਾਬ ਦੇ ਵਿੱਚ। ਉਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਛੱਤੀਸਗੜ੍ਹ ਪੁਲਿਸ ਨਾਲ ਮਿਲ ਕੇ ਗੋਲੀਆਂ ਮਾਰਨ ਵਾਲੇ ਦੋ ਸ਼ੂਟਰ ਫੜਨ ਦਾ ਦਾਅਵਾ ਕੀਤਾ। ਪੰਜਾਬ ਪੁਲਿਸ ਕਹਿੰਦੀ ਆ ਕਿ ਰਾਏਪੁਰ, ਜਿਹੜਾ ਛੱਤੀਸਗੜ੍ਹ ਦੀ ਰਾਜਧਾਨੀ ਹੈ, ਉੱਥੇ ਉਹ ਦੋਨੋਂ ਗੋਲੀਆਂ ਮਾਰਨ ਤੋਂ ਬਾਅਦ ਚਲੇ ਗਏ ਸੀਗੇ। ਉਹ ਦੋ ਮੁੰਡੇ ਜਿਨ੍ਹਾਂ ਨੂੰ ਵੀਡੀਓ ਦੇ ਵਿੱਚ ਆਪਾਂ ਸਾਰਿਆਂ ਨੇ ਵੇਖਿਆ, ਕੈਮਰਿਆਂ ਦੇ ਵਿੱਚ, ਜਦੋਂ ਉਹ ਵਿਆਹ ਸਮਾਗਮ ਦੇ ਵਿੱਚ ਆਏ ਤੇ ਵਿਆਹ ਸਮਾਗਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਨੂੰ ਸ਼ਰੇਆਮ ਸਾਰਿਆਂ ਦੇ ਸਾਹਮਣੇ ਗੋਲੀਆਂ ਦੇ ਨਾਲ ਭੁੰਨ ਕੇ ਉਹ ਗਏ, ਉਹ ਗਏ, ਉਹ ਗਏ। ਉਸ ਤੋਂ ਬਾਅਦ ਪੰਜਾਬ ਪੁਲਿਸ, ਛੱਤੀਸਗੜ੍ਹ ਪੁਲਿਸ ਦੇ ਕ੍ਰਾਈਮ ਬ੍ਰਾਂਚ ਦੇ ਸਾਂਝੇ ਆਪਰੇਸ਼ਨ 'ਚ ਅੱਜ ਦਾਅਵਾ ਕੀਤਾ ਗਿਆ ਕਿ ਉਹ ਦੋਨੋਂ ਸ਼ੂਟਰ ਫੜ ਲਏ ਗਏ। ਠੀਕ ਹੈ, ਫੜ ਲਏ, ਪਰ ਪੰਜਾਬ 'ਚ ਜਿਹੜੀ ਰੋਜ਼ਾਨਾ ਕਤਲੋਗਾਰਤ ਹੋ ਰਹੀ ਹੈ, ਉਹ ਕਿਉਂ ਹੋ ਰਹੀ ਹੈ? ਉਹਦੀ ਅਸਲੀ ਜੜ ਕੌਣ ਫੜੇਗਾ? ਉਹ ਬੰਦ ਕਦੋਂ ਹੋਏਗੀ? ਹੋਏਗੀ ਵੀ ਕਿ ਨਹੀਂ ਹੋਏਗੀ? ਇਹ ਸਵਾਲ ਵੱਡੇ ਨੇ ਜਿਹੜੇ ਜਵਾਬ ਸਰਕਾਰ ਨੂੰ ਦੇਣੇ ਚਾਹੀਦੇ ਨੇ, ਪਰ ਦਿੱਤੇ ਨਹੀਂ ਜਾ ਰਹੇ। ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਤੇ ਜਿਹੜੀ ਮੁਹਿੰਮ ਜਿਹੜੀ ਗੈਂਗਸਟਰਾਂ ਦੇ ਖਿਲਾਫ ਵੀ ਉਹ ਕਹਿੰਦੇ ਅਸੀਂ ਚਲਾਈ ਹੈ, ਪਰ ਉਹਦਾ ਰਿਜ਼ਲਟ, ਉਹਦਾ ਨਤੀਜਾ ਕਿਤੇ ਵੀ ਸਾਨੂੰ ਵੇਖਣ ਨੂੰ ਮਿਲ ਨਹੀਂ ਰਿਹਾ। ਤੁਹਾਨੂੰ ਮਿਲ ਰਿਹਾ ਤਾਂ ਤੁਸੀਂ ਜ਼ਰੂਰ ਦੱਸਿਓ। ਨਸ਼ਾ ਉਸੇ ਤਰ੍ਹਾਂ ਪਿੰਡਾਂ ਦੇ ਵਿੱਚ ਪਹੁੰਚ ਰਿਹਾ, ਓਵਰਡੋਜ਼ ਨਾਲ ਮੌਤਾਂ ਵੀ ਹੋ ਰਹੀਆਂ ਨੇ, ਰੋਜ਼ਾਨਾ ਕਤਲੋਗਾਰਤ ਵੀ ਪੰਜਾਬ 'ਚ ਹੋ ਰਹੀ ਹੈ। ਸ਼ਰੇਆਮ ਵਿਆਹਾਂ 'ਚ ਵੜ ਕੇ, ਦੁਕਾਨਾਂ 'ਚ ਵੜ ਕੇ, ਘਰਾਂ 'ਚ ਵੜ ਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਆਹ ਹਾਲਾਤ ਪੰਜਾਬ ਦੇ ਇਸ ਟਾਈਮ ਬਣੇ ਪਏ ਨੇ। ਭਗਵੰਤ ਮਾਨ ਸਾਹਿਬ ਉਹ ਆਪਣੇ ਬਿਆਨਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਮਸਤ ਨੇ, ਕਿਉਂਕਿ ਹੁਣ ਮਾਘੀ ਆ ਰਹੀ ਹੈ ਔਰ ਮਾਘੀ ਦੇ ਉੱਪਰ ਖਬਰ ਆਈ ਹੈ ਕਿ ਪੰਜਾਬ ਸਰਕਾਰ ਵੀ ਰੈਲੀ ਕਰੇਗੀ ਮੁਕਤਸਰ ਸਾਹਿਬ ਦੀ ਧਰਤੀ ਤੇ। ਹੁਣ ਇਹ ਸਾਰੀਆਂ ਜਿਹੜੀਆਂ ਰੈਲੀਆਂ ਨੇ, ਇਹ ਸਿਆਸਤ ਤੋਂ ਇਲਾਵਾ ਕੱਖ ਨਹੀਂ ਹੈਗੀਆਂ, ਸਿਰਫ ਸਿਆਸਤ ਘੋਟੀ ਜਾ ਰਹੀ ਹੈ।
ਹੁਣ 1400 ਦੇ ਕਰੀਬ ਬੱਸਾਂ, ਸਰਕਾਰੀ ਬੱਸਾਂ, ਪਣ ਬੱਸ ਤੇ ਰੋਡਵੇਜ ਦੀਆਂ, 2-3 ਦਿਨ ਦੇ ਲਈ ਸਰਕਾਰ ਦੀ ਰੈਲੀ ਦੇ ਵਿੱਚ ਲੋਕਾਂ ਨੂੰ ਢੋਣ ਦੇ ਲਈ ਲਾਈਆਂ ਜਾ ਰਹੀਆਂ ਨੇ। ਜਦੋਂ ਤਾਂ ਹੜਤਾਲ ਕਰਦੇ ਨੇ ਜਿਹੜੇ ਉਹ ਪੀੜਤ ਡਰਾਈਵਰ ਕੰਡਕਟਰ ਨੇ ਬੱਸਾਂ ਦੇ, ਉਦੋਂ ਤਾਂ ਜਿਹੜੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੈ, ਉਹ ਕਹਿੰਦੇ ਜਨਤਾ ਖਰਾਬ ਹੁੰਦੀ ਹੈ ਔਰ ਰੋਡਾਂ ਤੇ ਬੱਸਾਂ ਨਹੀਂ ਗੀਆਂ, ਲੋਕ ਕਿਵੇਂ ਆਉਣਗੇ ਜਾਣਗੇ। ਪਰ ਜਦੋਂ ਹੁਣ ਆਪ ਆਪਣੀਆਂ ਰੈਲੀਆਂ 'ਚ ਢੋਣ ਦੇ ਲਈ ਲਗਭਗ 60-70% ਬੱਸਾਂ ਉਹ ਲਾ ਰਹੇ ਨੇ, ਤਾਂ ਕੀ ਹੁਣ ਜਨਤਾ ਖਰਾਬ ਨਹੀਂ ਹੋਏਗੀ? ਹੁਣ ਜਨਤਾ ਦਾ ਫਿਕਰ ਕਿਉਂ ਨਹੀਂ ਹੈ ਭਗਵੰਤ ਮਾਨ ਸਾਹਿਬ ਨੂੰ, ਲਾਲਜੀਤ ਭੁੱਲਰ ਸਾਹਿਬ ਨੂੰ? ਇਹ ਵੱਡੇ ਸਵਾਲ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਬਹੁਤ ਥੱਲੇ ਸੁੱਟ ਰਹੇ ਨੇ। ਆਮ ਆਦਮੀ ਪਾਰਟੀ ਨੂੰ ਦਿਖਦਾ ਨਹੀਂ ਪਿਆ, ਉਹਨਾਂ ਨੂੰ ਸ਼ਾਇਦ ਇੰਜ ਲੱਗਦਾ ਕਿ ਐਡੀ ਕਿਹੜੀ ਗੱਲ ਆ, ਪਰ ਗੱਲ ਬਹੁਤ ਵੱਡੀ ਆ ਤੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਦੇਖ ਰਹੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।